ਸਤਿ ਸ੍ਰੀ ਅਕਾਲ ਸਾਰੇ ਕਿਸਾਨ ਵੀਰਾਂ ਨੂੰ। ਹੁਣ ਝੋਨਾ ਜਿਹੜਾ ਗਾ ਪੱਕੇ ਵੱਲ ਵੱਧ ਚੁੱਕਿਆ ਗਾ, 50-60% ਜਿਹੜਾ ਝੋਨਾ ਪੱਕ ਚੁੱਕਿਆ, ਕੁਛ ਦਾਣੇ ਹਾਲੇ ਹਰੇ। ਤੇ ਪੂਸਾ 44 ਆ, ਹਾਲੇ ਇੱਕ ਮਹੀਨੇ ਵਾਂਗੂ ਲੈ ਮਹੀਨਾ ਆਰਾਮ ਨਾਲ ਲੈ ਜਾਓ। ਪੱਲੀਆਂ ਵਿੱਚ ਬਹੁਤ ਜਮਾ ਆਹ ਹਰੀਆਂ ਪਈਆਂ ਨੇ। ਝੋਨੇ ਦੇ ਵਿੱਚ ਹੁਣ ਇਸ ਵਾਰ ਜਿਹੜੀ ਬਿਮਾਰੀ ਹੋਈ ਕਟਰ ਆ, ਇਹਨੂੰ ਕਟਰ ਪਈ ਹੋਈ ਆਹ ਦੇਖੋ, ਇਹ ਬੱਲੀਆਂ ਵੱਢ ਵੱਢ ਕੇ ਸੁੱਟੀ ਜਾਂਦੀ। ਆਹ ਦੇਖੋ, ਇਹ ਐਂ ਨਾ ਬੱਲੀਆਂ ਕੁਤਰ ਕੁਤਰ ਕੇ ਸੁੱਟੀ ਜਾਂਦੀ ਹੈ, ਇਹਨੂੰ ਕਟਰ ਕਹਿੰਦੇ ਆ। ਹੁਣ ਸਿਰਫ ਇਹ ਹੈ, ਇਹ ਮੁੱਢਾਂ, ਇਹ ਕਟਰ ਵਾਲੀ ਸੁੰਡੀ ਹੁੰਦੀ ਹੈ, ਮੁੱਢਾਂ 'ਚ ਬੰਦੀ ਹੁੰਦੀ। ਤੁਹਾਨੂੰ ਸੁੰਡੀ ਦਿਖੀ ਆ ਗਈ ਤਾਂ ਮੈਂ ਤੁਹਾਨੂੰ ਦਿਖਾ ਦਿੰਦਾ। ਮੈਂ ਝਾੜੇ ਤੋਂ ਪਤਾ ਲੱਗੂ, ਇੱਥੋਂ ਮੁੱਢਾਂ 'ਚ ਸੁੰਡੀ ਡਿੱਗੂ। ਇਸ ਆਹ ਦੇਖ ਕਿਵੇਂ ਬੱਲੀਆਂ ਦੇ ਢੇਰ ਲਾਏ ਪਏ। ਇਹ ਸਾਰਾ ਕਟਰ ਦਾ ਕੰਮ ਹੈ। ਤੇਲਾ ਵਗੈਰਾ ਹੁਣ ਕੁਛ ਨਹੀਂ ਹੈਗਾ, ਸਿਰਫ ਇਕੱਲੇ ਕਟਰ। ਹੁਣ ਇਹਤੇ ਤੁਸੀਂ ਕੋਈ ਫੰਗੀਸਾਈਡ ਦਵਾਈ ਨਹੀਂ ਪਾਉਣ ਦੀ ਜ਼ਰੂਰਤ, ਕੋਈ ਕਿਸੇ ਤਰ੍ਹਾਂ ਦੀ ਤੁਹਾਨੂੰ ਕੋਈ ਬਾਹਲੀ ਮਹਿੰਗੀ ਤੇਲ ਵਾਲੀ ਪਾਉਣ ਦੀ ਲੋੜ ਨਹੀਂ। ਤੁਸੀਂ ਸਿਰਫ ਦੋ ਸਪਰੇਹਾਂ ਕਰਨੀਆਂ ਨੇ। ਸਪਰੇਅ ਇੱਕ ਕਰਨੀ ਆ, ਮੈਂ ਕਹਿਣ ਦਾ ਮਤਲਬ ਦਵਾਈਆਂ ਤੁਸੀਂ ਦੋ ਪਾਉਣੀਆਂ, ਜਿਹੜੀਆਂ ਬਹੁਤ ਹੀ ਸਸਤੀਆਂ ਪੈਂਦੀਆਂ। ਉਹ ਦਵਾਈਆਂ ਕਿਹੜੀਆਂ ਕਿਹੜੀਆਂ ਮੈਂ ਤੁਹਾਨੂੰ ਦੱਸ ਦਿੰਦਾ ਗਾ। ਮੈਂ ਵੀ ਉਹੀ ਦੋ ਸਪਰੇਹਾਂ, ਦੋ ਵਾਰੀਆਂ ਦਵਾਈਆਂ ਨਾਲ ਸਪਰੇਅ ਕਰੀ ਜਾਂਦੇ ਆ ਬਾਈ। ਠੀਕ ਹੈ ਨਾ, ਲੱਗੇ ਹੋਏ ਨੇ। ਆਹ ਦੋ ਸਪਰੇਹਾਂ, ਇੱਕ ਪਹਿਲੀ ਲੈਮੜਾ 5% ਅਤੇ ਦੂਜੀ ਨਾਲ ਇਹਦੇ ਚੈਸ ਵਾਲਾ ਸਾਲਟ। ਇਹ ਬਹੁਤ ਸਸਤੀ ਜਿਹੀ ਦਵਾਈ ਆ। ਚੈਸ ਵਾਲਾ ਸਾਲਟ ਲੈਣਾ ਆਪਾਂ, ਪਿਓਰ ਚੈਸ ਲੈਣ ਦੀ ਲੋੜ ਨਹੀਂ ਕਿਉਂਕਿ ਉਹ ਮਹਿੰਗੀ ਪਊ, ਇਹ ਸਸਤੀ ਪੈਂਦੀ ਹੈ, ਇਸ ਲਈ ਆਪਾਂ ਇਹ ਪਾ ਦੇਣੀ ਆ। ਜਿਹੜੀ ਇਹ ਲੈਮੜਾ ਹੈਗੀ, ਇਹ ਸਿੰਥੈਟਿਕ ਆ ਗਈ, ਇਹਨੇ ਨਾਲ ਦੀ ਨਾਲ ਝਾੜ ਦੇਣੀ ਆ ਜਿਹੜੀ ਸੁੰਡੀ ਹੈਗੀ ਕਟਰ ਵਾਲੀ। ਔਰ ਸੁੰਡੀ ਮਰ ਗਈ, ਉਹਦੇ ਬਾਅਦ ਕੰਮ ਖਤਮ। ਉਹ ਜੇ ਮਾੜਾ ਮੋਟਾ ਤੇਲਾ ਹੋਊਗਾ, ਉਹਨੂੰ ਇਹਨੇ ਖਤਮ ਕਰ ਦੇਣਾ। ਹੁਣ ਜਿਹੜੇ ਕੋਈ ਫੰਗੀਸਾਈਡ ਪਾਉਣ ਦੀ ਕੋਈ ਲੋੜ ਨਹੀਂ। ਹੁਣ ਜਿਹੜਾ ਫੰਗੀਸਾਈਡ ਨਾ ਕੋਈ ਕੰਮ ਕਰੇ, ਕਿਉਂਕਿ ਝੋਨਾ ਪੱਕੇ ਵੱਲ ਵੱਧ ਜਾਏ। ਹੁਣ ਇੱਥੇ ਕੋਈ ਫੰਗੀਸਾਈਡ ਜਾਂ ਕੋਈ ਬਿਮਾਰੀ ਇਹਨੂੰ ਕੋਈ ਨੁਕਸਾਨ ਨਹੀਂ ਕਰਦੀ, ਅਤੇ ਜੇ ਕੋਈ ਨੁਕਸਾਨ ਕਰਨ ਦੀ ਬਿਮਾਰੀ ਪਈ ਵੀ ਆ ਤਾਂ ਉਹਨੂੰ ਕੋਈ ਦਵਾਈ ਰੋਕ ਨਹੀਂ ਸਕਦੀ।
ਇਸ ਲਈ ਮੇਰੇ ਸਾਰੇ ਕਿਸਾਨ ਭਰਾਵਾਂ ਨੂੰ ਰਿਕੁਐਸਟ ਆ, ਯੂਟਿਊਬਰਾਂ ਦੇ ਮਗਰ ਲੱਗ ਕੇ ਬਾਹਲੀਆਂ ਮਹਿੰਗੀਆਂ ਦਵਾਈਆਂ ਕਰਨ ਦੀ ਲੋੜ ਨਹੀਂ। ਇਸ ਟਾਈਮ ਤੁਸੀਂ ਸਸਤੀਆਂ ਸਪਰੇਹਾਂ ਪਾ ਕੇ ਟਾਈਮ ਲੰਘਾ ਸਕਦੇ ਹੋ, ਕਿਉਂਕਿ 20 ਤੋਂ 25 ਦਿਨਾਂ ਨੂੰ ਜਿਹੜਾ ਝੋਨਾ ਵੱਢਿਆ ਜਾਣਾ, ਇੰਨੇ ਦਿਨਾਂ ਦੇ ਜੇ ਆਪਾਂ ਜਿਹੜੀ ਕੋਈ ਸਪਰੇਅ ਕਰਨੀ, ਉਹ ਵੀ ਤੁਸੀਂ ਦੇਖ ਲਓ ਕਿ ਤੁਹਾਡੇ ਕਟਰ ਪਈ ਹੋਈ ਹੈ। ਜੇ ਕਟਰ ਪਈ ਹੈ ਤਾਂ ਸਪਰੇਅ ਜ਼ਰੂਰ ਕਰਿਓ, ਜੇ ਨਹੀਂ ਹੈਗੀ ਤਾਂ ਸਪਰੇਅ ਕਰਨ ਦੀ ਲੋੜ ਨਹੀਂ। ਧੰਨਵਾਦ।